ਇੱਕ ਐਸਾ ਲੰਗਰ ਦੀ ਸੇਵਾ ਲੈ ਆਏ। ਇਹ ਇੱਕ ਤਾਂ ਹੁੰਦਾ ਵੀ ਜਦੋਂ ਬੰਦਾ ਲੰਗਰ ਚ ਆਉਂਦਾ, ਇੱਕ ਡੰਗ ਦਾ ਪ੍ਰਸ਼ਾਦਾ ਛਕ ਕੇ ਜਾਊਗਾ, ਪਰ ਇਹ ਇਨਸਾਨ ਐਸਾ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਲੰਗਰ ਸ਼ੁਰੂ ਕਰਤਾ ਵੀ ਤੁਸੀਂ ਇੱਕ ਵਾਰੀ ਆਓਗੇ, ਇੱਥੋਂ ਐਸੀ ਚੀਜ਼ ਲੈ ਜਾਓਗੇ ਜਿਹੜੀ ਹੋ ਸਕਦਾ ਤੁਹਾਡੀ ਸਾਰੀ ਉਮਰ ਦੇ ਰੋਟੀ ਪਾਣੀ ਦਾ ਇੰਤਜ਼ਾਮ ਹੋਵੇ। ਪਿਛਲੇ ਸਾਲ ਵੀ ਇਹਨਾਂ ਨੇ ਮੁਹਿੰਮ ਚਲਾਈ ਸੀ, ਕਿਸੇ ਬੱਚੇ ਨੂੰ ਕਿਤਾਬਾਂ ਦਿੱਤੀਆਂ ਇਹਨਾਂ ਨੇ, ਕੋਈ ਵੀਡੀਓ ਨਹੀਂ ਪਾਈ। ਸਭ ਤੋਂ ਵੱਡੀ ਗੱਲ, ਹੁਣ ਵੀ ਵੀਡੀਓ ਜਿਹੜੀ ਪਾ ਰਹੇ ਹਾਂ ਅਸੀਂ ਆਪਸ ਦੇ ਵਿੱਚ ਖੜ ਕੇ ਪਾ ਰਹੇ ਹਾਂ। ਬੱਚਿਓ, ਇਹ ਟੈਨਸ਼ਨ ਨਾ ਲਿਓ ਵੀ ਸਾਡਾ ਇਹ ਬੰਦੇ ਆਪਣੀ ਮਸ਼ਹੂਰੀ ਲਈ ਸਾਡੀ ਵੀਡੀਓ ਪਾਉਣਗੇ। ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਮੇਰੇ ਨਾਲ ਸਰਦਾਰ ਕਮਲਜੀਤ ਸਿੰਘ ਵਿੱਕੀ ਜੀ ਖੜੇ ਨੇ। ਇੱਕ ਐਸਾ ਲੰਗਰ ਦੀ ਸੇਵਾ ਲੈ ਆਏ। ਇਹ ਇੱਕ ਤਾਂ ਹੁੰਦਾ ਵੀ ਜਦੋਂ ਬੰਦਾ ਲੰਗਰ ਚ ਆਉਂਦਾ, ਇੱਕ ਡੰਗ ਦਾ ਪ੍ਰਸ਼ਾਦਾ ਛਕ ਕੇ ਜਾਊਗਾ, ਪਰ ਇਹ ਇਨਸਾਨ ਐਸਾ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਲੰਗਰ ਸ਼ੁਰੂ ਕਰਤਾ ਵੀ ਤੁਸੀਂ ਇੱਕ ਵਾਰੀ ਆਓਗੇ, ਇੱਥੋਂ ਐਸੀ ਚੀਜ਼ ਲੈ ਜਾਓਗੇ ਜਿਹੜੀ ਹੋ ਸਕਦਾ ਤੁਹਾਡੀ ਸਾਰੀ ਉਮਰ ਦੇ ਰੋਟੀ ਪਾਣੀ ਦਾ ਇੰਤਜ਼ਾਮ ਹੋਵੇ। ਲੰਗਰ ਆ ਕਿਤਾਬਾਂ ਦਾ। ਇੱਥੋਂ ਜਿਹੜੇ ਬੱਚੇ ਕਿਤਾਬਾਂ ਲੈ ਨਹੀਂ ਪਾਉਂਦੇ, ਕਿਉਂਕਿ ਹੁਣ ਉੱਚੀ ਸਿੱਖਿਆ ਲੈਣ ਵਾਸਤੇ ਬਹੁਤ ਮਹਿੰਗੀਆਂ ਕਿਤਾਬਾਂ ਲੈਣੀਆਂ ਪੈਂਦੀਆਂ ਨੇ, ਉਹ ਖਰੀਦੀਆਂ ਨਹੀਂ ਜਾਂਦੀਆਂ। ਬਹੁਤੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਅੱਗੇ ਪੜ੍ਹ ਨਹੀਂ ਸਕਦੇ ਕਿਤਾਬਾਂ ਦੇ ਮਹਿੰਗੇ ਰੇਟ ਕਰਕੇ। ਹੁਣ ਇਹ ਕਹਿੰਦੇ ਜੀ ਇੱਥੇ ਫ੍ਰੀ 'ਚ ਕਿਤਾਬਾਂ ਮਿਲਣਗੀਆਂ, ਹਨਾ ਜੀ ਵਿੱਕੀ ਜੀ?
ਬਿਲਕੁਲ ਜੀ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸੱਚੀ ਹੋ ਕਿਵੇਂ ਕੀ ਸਿਸਟਮ ਰੱਖਿਆ ਜੀ ਤੁਸੀਂ ਨੇ?
ਅਸੀਂ ਨਾ Baba Farid Memorial Education and Welfare Society ਵੱਲੋਂ ਉਰੇ ਲਾਇਬ੍ਰੇਰੀ ਤਾਂ ਚੱਲ ਰਹੀ ਹੈ, ਪਰ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਇਹ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜਿਆਂ ਬੱਚਿਆਂ ਕੋਲੇ ਨੌਵੀਂ ਤੋਂ ਪਲੱਸ ਟੂ ਤੱਕ ਕਿਤਾਬਾਂ ਪਈਆਂ ਨੇ, ਉਹ ਕਿਤਾਬਾਂ ਉਰੇ ਦੇਣ ਅਤੇ ਉਹ ਲੈ ਕੇ ਵੀ ਜਾਣ,
ਹੂੰ, ਠੀਕ ਹੈ ਜੀ। ਹੂੰ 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 ਜਿਨ੍ਹਾਂ ਨੂੰ ਲੋੜ ਆ ਉਹ ਲੈ ਜਾਣ, ਜਿਨ੍ਹਾਂ ਕੋਲੇ ਪਈਆਂ ਨੇ ਉਹ ਦੇ ਜਾਣ, ਕਿਉਂਕਿ ਇਹ ਇੱਕ ਬਹੁਤ ਵੱਡੀ ਸੇਵਾ ਗੀ, ਇਹਦੇ ਵਿੱਚ ਹਿੱਸਾ ਪਾਉਣਾ।
ਕਿਉਂਕਿ ਜਿਹੜੀਆਂ ਕਿਤਾਬਾਂ ਨੇ ਆਪਾਂ ਬਹੁਤ ਸਾਰੇ ਘਰਾਂ ਦੇ ਵਿੱਚ ਆਪਾਂ ਰੱਦੀ 'ਚ ਵੇਚ ਦਿੰਦੇ ਹਾਂ, ਜਿਹਦੀ ਕੋਈ ਕੁਛ ਕੀਮਤ ਨਹੀਂ ਹੁੰਦੀ।
ਬਿਲਕੁਲ, ਹਾਂਜੀ ਹਾਂਜੀ।
ਅਤੇ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਪਲੱਸ ਵਨ ਪਲੱਸ ਟੂ ਦੀਆਂ ਮੈਡੀਕਲ, ਨੋਨ ਮੈਡੀਕਲ ਦੀਆਂ ਕਿਤਾਬਾਂ ਬਹੁਤ ਮਹਿੰਗੀਆਂ ਆਉਂਦੀਆਂ ਨੇ, ਬੱਚਿਆਂ ਨੂੰ ਮੁਹੱਈਆ ਕਰਾਉਂਦੇ ਹਾਂ।
ਹੂੰ,
ਤੁਸੀਂ Baba Farid Memorial Education and Welfare Society, ਨੇੜੇ ਮੂਲੇ ਕਾ ਦਰਵਾਜ਼ਾ, ਲੌਂਗੋਵਾਲ ਦੇ ਵਿੱਚ ਤੁਸੀਂ ਉਰੇ ਆ ਕੇ ਕਿਤਾਬਾਂ ਦੇ ਵੀ ਸਕਦੇ ਹੋ, ਕਿਤਾਬਾਂ ਲੈ ਕੇ ਵੀ ਜਾ ਸਕਦੇ ਹੋ। ਅਤੇ ਮੇਰੀ ਅਪੀਲ ਹੈ ਸਕੂਲ ਦੇ ਪ੍ਰਿੰਸੀਪਲਾਂ ਨੂੰ, ਸਮਾਜ ਸੇਵਕਾਂ ਨੂੰ, ਅਧਿਆਪਕਾਂ ਨੂੰ ਵੀ ਉਹ ਜਿਹੜੀਆਂ ਕਿਤਾਬਾਂ ਨੇ ਬੱਚਿਆਂ ਨੂੰ ਪ੍ਰੇਰਿਤ ਕਰਨ ਵੀ ਉਹ ਦੂਜੇ ਜਿਵੇਂ ਪਹਿਲਾਂ ਚੱਲਦਾ ਸੀ, ਪਹਿਲਾਂ ਆਪਾਂ ਅੱਧੇ ਮੁੱਲ 'ਤੇ ਕਿਤਾਬਾਂ ਵੀ ਖਰੀਦਦੇ ਸੀ, ਦੂਜੇ ਦੂਜੇ ਦੀਆਂ ਕਿਤਾਬਾਂ ਲੈ ਕੇ ਪੜ੍ਹ ਵੀ ਲੈਂਦਾ ਸੀਗਾ ਨਾ।
ਬਿਲਕੁਲ। ਹਾਂਜੀ, ਹੁੰਦਾ ਸੀ। ਹੂੰ ਹੂੰ
ਕਈ ਬੱਚੇ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਕਿਤਾਬਾਂ ਨਵੀਆਂ ਨਹੀਂ ਲੈ ਸਕਦੇ, ਅਤੇ ਆਪਾਂ ਉਰੇ ਇੱਕ ਸਹੂਲਤ ਬਣਾਈ ਹੈ ਵੀ ਉਰੇ ਕਿਤਾਬਾਂ ਦੇ ਕੇ ਜਾਓ ਅਤੇ ਲੈ ਕੇ ਵੀ ਜਾਓ, ਅਤੇ ਉਰੇ ਪੜ੍ਹਨ ਦੀ ਵੀ ਫੈਸਿਲਿਟੀ ਹੈ ਵੀ ਹੋਰ ਲਿਟਰੇਰੀ ਕਿਤਾਬਾਂ ਬਹਿ ਕੇ ਪੜ੍ਹ ਸਕਦੇ ਨੇ।
ਹਾਂ, ਜਿਵੇਂ ਸਾਹਿਤ ਪੜ੍ਹ ਸਕਦੇ ਹੋ, ਉਹ ਵੀ ਇੱਥੇ ਸਾਰਾ ਮੌਜੂਦ ਹੈਗਾ।
ਅਤੇ ਕਿਉਂਕਿ ਬੱਚਿਆਂ ਨੂੰ ਆਪਣਾ ਮਕਸਦ ਹੈ ਵੀ ਆਪਾਂ ਕਿਤਾਬਾਂ ਨਾਲ ਕਿਵੇਂ ਜੋੜਨਾ, ਜੇ ਕਿਤਾਬਾਂ ਨਾਲ ਜੋੜਾਂਗੇ ਤਾਂ ਬੱਚੇ ਚੇਤਨ ਹੋਣਗੇ ਅਤੇ ਸਮਾਜ ਦੀ ਵਧੀਆ ਉਸਾਰੀ ਹੋ ਸਕਦੀ ਹੈ।
ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਦੀ ਇੱਕ ਖੂਬੀ ਜੀ, ਪਿਛਲੇ ਸਾਲ ਵੀ ਇਹਨਾਂ ਨੇ ਮੁਹਿੰਮ ਚਲਾਈ ਸੀ, ਕਿਸੇ ਬੱਚੇ ਨੂੰ ਕਿਤਾਬਾਂ ਦਿੱਤੀਆਂ ਇਹਨਾਂ ਨੇ, ਕੋਈ ਵੀਡੀਓ ਨਹੀਂ ਪਾਈ। ਸਭ ਤੋਂ ਵੱਡੀ ਗੱਲ, ਹੁਣ ਵੀ ਵੀਡੀਓ ਜਿਹੜੀ ਪਾ ਰਹੇ ਹਾਂ ਅਸੀਂ ਆਪਸ ਦੇ।